ਜਦੋਂ ਅਰਦਾਸ ਕਰਦੇ ਹਾਂ ਤੇ ਸਾਰਿਆਂ ਤੋਂ ਪਹਿਲਾਂ Akal ਪੁਰਖ ਵਾਹਿਗੁਰੂ ਨੂੰ ਚੇਤੇ ਕੀਤਾ ਜਾਂਦਾ ਹੈ। ਪ੍ਰਥਮ ਭਗਉਤੀ ਸਿਮਰ ਕੈ। ਭਗਉਤੀ ਦਾ ਭਾਵ ਹੈ ਕਿ ਸ਼ਬ ਜਿਹੜਾ ਸ਼ਕਤੀ, ਸ਼ਕਤੀ ਦਾ ਭਾਵ ਹੈ ਪਰਮਾਤਮਾ। ਫਿਰ ਉਸ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਗੁਰੂ ਸਾਹਿਬਾਨ ਨੂੰ ਜਿੱਥੇ ਧਿਆਇਆ ਜਾਂਦਾ ਹੈ, ਉੱਥੇ ਗੁਰੂ ਸਾਹਿਬਾਨ ਦੇ ਕੋਲੋਂ ਸਹਾਇਤਾ ਮੰਗੀ ਜਾਂਦੀ ਹੈ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰਿਆ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਦੂਸਰੇ ਬੰਦ ਦੇ ਅੰਦਰ ਪੰਜ ਪਿਆਰੇ ਸਾਹਿਬਾਨ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ। ਇਹ ਵਿਚਾਰ ਆਪ ਜੀ ਨੇ ਸਰਵਣ ਕੀਤੀ ਸੀ। ਅੱਜ ਦਾ ਅਰਦਾਸ ਦਾ ਜੋ ਪਾਵਨ ਬਚਨ ਹੈ ਉਹ ਹੈ ਦੇਖ ਕੇ ਅਣਡਿੱਠ ਕੀਤਾ। ਇਹ ਦੇਖ ਕੇ ਅਣਡਿੱਠ ਕਰਨਾ ਕੀ ਹੁੰਦਾ ਹੈ? ਪਰਮਾਤਮਾ ਦਾ ਇੱਕ ਸੁਭਾਅ ਹੈ। ਪਰਮਾਤਮਾ ਸਾਡੇ ਸਾਰਿਆਂ ਦੇ ਔਗਣ ਵੇਖਦਾ ਹੈ, ਉਹ ਸਾਡੀਆਂ ਬੁਰਿਆਈਆਂ ਨੂੰ ਜਾਣਦਾ ਹੈ, ਲੁੱਕ ਕੇ ਕੀਤੇ ਹੋਏ ਸਾਡੇ ਪਾਪਾਂ ਨੂੰ ਵੀ ਜਾਣਦਾ ਹੈ। ਪਰ ਜਾਣਦਾ ਹੋਇਆ ਵੀ ਜਿਹੜਾ ਪਰਮਾਤਮਾ ਹੈ ਉਹ ਕਦੇ ਇਹਨਾਂ ਗੁਣਾਂ ਨੂੰ, ਇਹਨਾਂ ਔਗਣਾਂ ਨੂੰ ਕਦੇ ਚਿਤਾਰਦਾ ਨਹੀਂ ਹੈ। ਵੇਖਦਾ ਹੋਇਆ ਵੀ ਉਹ ਆਪਣੀਆਂ ਬਖਸ਼ਿਸ਼ਾਂ ਦਿੰਦਾ ਏ ਤੇ ਉਹ ਦਿੰਦਾ ਹੀ ਰਹਿੰਦਾ ਏ, ਉਹਨਾਂ ਤੋਂ ਕਦੇ ਮੁਨਕਰ ਨਹੀਂ ਹੁੰਦਾ। ਆਪਾਂ ਸਤਿਗੁਰੂ ਦੀ ਪਾਵਨ ਗੁਰਬਾਣੀ ਦੇ ਵਿੱਚੋਂ ਇੱਕ ਬਚਨ ਪੜ੍ਹਦੇ ਹਾਂ ਕਿ ਜਿਵੇਂ ਇੱਕ ਮਾਤਾ ਜਿਹੜੀ ਹੈ ਨਾ, ਉਹਦਾ ਪੁੱਤਰ ਲੜ ਕੇ ਘਰ ਦੇ ਵਿੱਚੋਂ ਚਲਿਆ ਜਾਵੇ, ਜਿੰਨਾ ਮਰਜ਼ੀ ਗੁੱਸੇ ਦੇ ਵਿੱਚ ਜਾਵੇ, ਬੋਲ ਕਬੋਲ ਬੋਲ ਕੇ ਜਾਵੇ, ਪਰ ਜਦੋਂ ਵਾਪਸ ਆਉਂਦਾ ਹੈ ਨਾ, ਮਾਂ ਆਪਣੇ ਮਨ ਵਿੱਚ ਕੋਈ ਗੁੱਸਾ ਨਹੀਂ ਰੱਖਦੀ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਮਾਂ ਜਿਹੜੀ ਹੈ ਪੁੱਤਰ ਵੱਲੋਂ ਕੀਤੇ ਹੋਏ ਅਪਰਾਧ ਜਿਹੜੇ ਹੈ, ਦੋਖ ਜਿਹੜੇ ਹੈ, ਉਹਨਾਂ ਨੂੰ ਚਿਤਾਰਦੀ ਨਹੀਂ ਹੈ। ਤੇ ਕਰਦੀ ਕੀ ਹੈ? ਜੇ ਅਤ ਕਰੋਪ ਕਰੇ ਕਰ ਧਾਇਆ, ਤਾਪੀ ਚੀਤ ਨਾ ਰਾਖਸ ਮਾਇਆ। ਜੇ ਮਾਂ ਜਿਹੜੀ ਹੈ ਪੁੱਤਰ ਦੇ ਨਾਲ ਕਿਸੇ ਗੱਲ ਤੋਂ ਨਾਰਾਜ਼ ਹੋ ਜਾਵੇ, ਪੁੱਤਰ ਜਿਹੜਾ ਹੈ ਉਹ ਘਰੋਂ ਕਿਧਰੇ ਬਾਹਰ ਚਲਿਆ ਜਾਏ, ਬੜੇ ਗੁੱਸੇ ਵਿੱਚ ਜਾਵੇ ਤੇ ਜਦੋਂ ਵਾਪਸ ਆਵੇ ਤਾਂ ਵੀ ਚੀਤ ਨਾ ਰੱਖ ਸਮਾਇਆ। ਮਾਂ ਆਪਣੇ ਅੰਦਰ ਕੋਈ ਗੁੱਸਾ ਨਹੀਂ ਰੱਖਦੀ, ਕਿਉਂਕਿ ਮਾਂ ਦਾ ਸੁਭਾਅ ਹੈ ਕਿ ਉਹ ਆਪਣੇ ਪੁੱਤਰ ਦੇ ਦੋਖ, ਆਪਣੇ ਪੁੱਤਰ ਦੇ ਔਗਣ, ਬੁਰਿਆਈਆਂ ਵੇਖ ਕੇ ਵੀ ਕਦੇ ਉਹਨੂੰ ਛੱਡਦੀ ਨਹੀਂ, ਉਹ ਉਹਦੇ ਤੇ ਪਰਦਾ ਪਾਉਂਦੀ ਹੈ। ਸੌ ਵਾਰ ਕੋਈ ਕਹੇਗਾ ਕਿ ਤੇਰਾ ਪੁੱਤਰ ਮਾੜਾ ਹੈ, ਪਰ ਮਾਂ ਪਰਦਾ ਪਾਉਂਦੀ ਹੈ। ਇਹੀ ਸੁਭਾਅ ਜਿਹੜਾ ਪਰਮਾਤਮਾ ਦਾ ਹੈ। ਪਰਮਾਤਮਾ ਵੀ ਜਿਹੜਾ ਦੁੱਖ ਦੇਖਤ ਹੈ ਪਰ ਦੇਤ ਨਾ ਹਾਰੇ। ਉਹ ਸਾਡੇ ਸਾਰਿਆਂ ਦੇ ਦੋਖ ਅਪਰਾਧ ਜਿਹੜੇ ਉਹ ਵੇਖਦਾ ਏ, ਪਰ ਦੇਤ ਨਾ ਹਾਰੇ। ਫਿਰ ਵੀ ਬੰਦੇ ਨੂੰ ਦੇਣੋਂ ਤਾਂ ਨਹੀਂ ਹਟ ਜਾਂਦਾ, ਫਿਰ ਵੀ ਦੇਈ ਜਾਂਦਾ ਹੈ, ਕਿਉਂਕਿ ਉਹਦਾ ਸੁਭਾਅ ਹੈ, ਉਹ ਔਗਣ ਨਹੀਂ ਵੇਖਦਾ।
ਤੇ ਗੁਰੂ ਦਾ ਵੀ ਇਹ ਸੁਭਾਅ ਹੈ ਕਿ ਗੁਰੂ ਜਿਹੜਾ ਹੈ ਉਹ ਬੰਦੇ ਦੇ ਔਗਣ ਨਹੀਂ ਵੇਖਦਾ, ਉਹ ਔਗਣਾਂ ਦੇ ਉੱਪਰ ਪਰਦਾ ਪਾ ਦਿੰਦਾ ਹੈ, ਬਲਕਿ ਪਿਛਲੇ ਔਗਣਾਂ ਨੂੰ ਬਖਸ਼ ਕੇ ਤੇ ਫਿਰ ਅੱਗੇ ਤੋਂ ਆਪਣਾ ਬਣਾ ਲੈਂਦਾ ਹੈ। ਪਰਮਾਤਮਾ ਦਾ ਜੋ ਸੁਭਾਅ ਹੈ ਕਿ ਪਰਦਾ ਪਾਉਣ ਵਾਲਾ, ਦੇਖ ਕੇ ਅਣਡਿੱਠ ਕਰਨ ਵਾਲਾ, ਉਹੀ ਸੁਭਾਅ ਗੁਰੂ ਦਾ ਹੈ। ਤੇ ਸੱਚਮੁੱਚ ਉਹੀ ਸੁਭਾਅ ਫਿਰ ਜਿਹੜਾ ਨਾ ਉਹ ਸਿੱਖਾਂ ਦਾ ਹੈ। ਉਹ ਦੇਖ ਕੇ ਅਣਡਿੱਠ ਕਰਦੇ ਹੈ, ਔਗਣਾਂ ਨੂੰ ਤੇ ਵੇਖਦੇ ਹੈ, ਕਿਸੇ ਦੀਆਂ ਬੁਰਾਈਆਂ ਨੂੰ ਤੇ ਵੇਖ ਲੈਂਦੇ ਆ, ਪਰ ਦੇਖ ਕੇ ਅਣਡਿੱਠ ਕਰ ਲੈਂਦੇ ਆ। ਸਤਿਗੁਰੂ ਨੇ ਪਾਵਨ ਗੁਰਬਾਣੀ ਅੰਦਰ ਕਿਹਾ, ਮਹਾਰਾਜ ਕਹਿੰਦੇ ਪ੍ਰਮਾਤਮਾ ਜਿਹੜਾ ਹੈ ਨਾ ਸਦ ਸੁਣਦਾ ਸਦ ਵੇਖਦਾ, ਉਹ ਸਦਾ ਹੀ ਸੁਣਦਾ ਏ, ਸਦਾ ਹੀ ਵੇਖਦਾ ਏ। ਤੇ ਜੇ ਉਹਦੇ ਨਾਲ ਸਾਂਝ ਬਣਾਉਣੀ ਹੈ ਨਾ, ਸ਼ਬਦੈ ਦੇਖ ਨਿਹਾਰੀ ਜੀਓ, ਫਿਰ ਸ਼ਬਦ ਦੇ ਰਾਹੀਂ ਪਰਮਾਤਮਾ ਨਾਲ ਸਾਂਝ ਬਣਦੀ ਹੈ। ਪਰ ਪਰਮਾਤਮਾ ਸੁਣਦਾ ਵੀ ਹੈ ਤੇ ਪਰਮਾਤਮਾ ਵੇਖਦਾ ਵੀ ਹੈ। ਇਹਦਾ ਭਾਵ ਸਾਡੇ ਔਗਣ ਵੀ ਵੇਖਦਾ ਹੈ, ਪਰ ਉਹਦਾ ਬਖਸ਼ਿੰਦ ਸੁਭਾਅ ਇਦਾਂ ਦਾ ਹੈ ਕਿ ਜਿਵੇਂ ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੈ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ। ਜਿਵੇਂ ਬੱਚਾ ਜਿਹੜਾ ਏ ਉਹ ਲੱਖਾਂ ਅਪਰਾਧ ਕਰ ਲੈਂਦਾ ਏ, ਪਰ ਪਿਤਾ ਜਿਹੜਾ ਉਹਨੂੰ ਫੇਰ ਗਲ ਨਾਲ ਲਾ ਲੈਂਦਾ, ਪਿਛਲੇ ਔਗਣ ਬਖਸ਼ ਲੈਂਦਾ। ਇਦਾਂ ਹੀ ਮਾਲਕ ਦਾ ਸੁਭਾਅ ਏ, ਉਹ ਪਿਛਲੇ ਔਗਣ ਬਖਸ਼ ਲੈਂਦਾ ਏ, ਫਿਰ ਆਪਣੇ ਗਲ ਨਾਲ ਲਾ ਲੈਂਦਾ ਹੈ। ਉਹ ਦੇਖ ਕੇ ਅਣਡਿੱਠ ਕਰਦਾ ਹੈ, ਉਹ ਜਾਣਦਾ ਹੈ ਇਹਨੇ ਕਿਹੜਾ ਕਿਹੜਾ ਅਪਰਾਧ ਕੀਤਾ ਹੈ। ਇਸੇ ਤਰ੍ਹਾਂ ਦੇ ਨਾਲ ਸਿੱਖਾਂ ਦਾ ਵੀ ਇਹ ਸੁਭਾਅ ਸੀ, ਉਹਨਾਂ ਨੇ ਦੇਖਿਆ ਜ਼ਰੂਰ ਕਿੰਨਾ ਕਿੰਨਾ ਨੇ ਕਿਹੜਾ ਅਪਰਾਧ ਕੀਤਾ, ਪਰ ਉਹਨਾਂ ਨੇ ਆਪਣਾ ਜਿਹੜਾ ਬਖਸ਼ਣ ਵਾਲਾ ਸੁਭਾਅ ਸੀ ਉਹਨੂੰ ਕਦੇ ਤਿਆਗਿਆ ਨਹੀਂ। ਜਿਵੇਂ ਇੱਕ ਸਾਧੂ ਪੁਰਸ਼ ਪਾਣੀ ਦੇ ਕੰਢੇ ਦੇ ਉੱਪਰ ਬੈਠਾ ਹੋਇਆ, ਉਹ ਪਾਣੀ ਦੇ ਵਿੱਚੋਂ ਜਿਹੜਾ ਇੱਕ ਕੀੜਾ ਸੀ ਉਹਨੂੰ ਕੱਢਦਾ ਏ, ਉਹ ਭਿਕਸ਼ੂ ਵਾਲਾ ਕੀੜਾ ਜਿਹੜਾ ਏ ਉਹਦੇ ਹੱਥ ਤੇ ਡੰਗ ਮਾਰਦਾ, ਉਹ ਫੇਰ ਛੁੱਟ ਜਾਂਦਾ ਏ। ਉਹ ਸਾਧੂ ਪੁਰਸ਼ ਫੇਰ ਕੱਢਦਾ ਏ, ਉਹ ਫੇਰ ਛੁੱਟ ਜਾਂਦਾ ਏ। ਕਿਸੇ ਨੇ ਕੋਲ ਖੜੇ ਨੇ ਕਿਹਾ, ਤੂੰ ਇਹਨੂੰ ਬਾਰ-ਬਾਰ ਬਚਾਉਣ ਦਾ ਯਤਨ ਕਰ ਰਿਹਾ, ਇਹ ਤੇਰੇ ਹੱਥ ਤੇ ਡੰਗ ਮਾਰ ਰਿਹਾ ਏ, ਇਹਨੂੰ ਛੱਡ ਕਿਉਂ ਨਹੀਂ ਦਿੰਦਾ, ਇਹਨੂੰ ਮਰਨ ਕਿਉਂ ਨਹੀਂ ਦਿੰਦਾ? ਤੇ ਸਾਧੂ ਪੁਰਸ਼ ਨੇ ਇੱਕ ਗੱਲ ਕਹੀ, ਕਹਿੰਦਾ ਉਹ ਆਪਣਾ ਸੁਭਾਅ ਨਹੀਂ ਛੱਡਦਾ, ਮੈਂ ਆਪਣਾ ਸੁਭਾਅ ਨਹੀਂ ਛੱਡਦਾ। ਉਹਦਾ ਸੁਭਾਅ ਡੰਗ ਮਾਰਨਾ ਹੈ, ਮੇਰਾ ਸੁਭਾਅ ਪਰਉਪਕਾਰ ਵਾਲਾ ਬਚਾਉਣਾ ਹੈ। ਇਸ ਕਰਕੇ ਉਹ ਆਪਣੇ ਸੁਭਾਅ ਮੁਤਾਬਕ ਡੰਗ ਮਾਰਦਾ ਏ ਤੇ ਮੈਂ ਆਪਣੇ ਸੁਭਾਅ ਮੁਤਾਬਕ ਇਹਨੂੰ ਬਚਾਉਣ ਦਾ ਯਤਨ ਕਰਦਾ ਪਿਆ ਹਾਂ। ਆਪਾਂ ਜਦੋਂ ਗੁਰੂ ਸਾਹਿਬਾਨ ਦੇ ਇਤਿਹਾਸ ਨੂੰ ਵੇਖਦੇ ਹਾਂ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇੱਕ ਸਿੱਖ ਹੈ, ਉਹਦੇ ਘਰ ਦੇ ਵਿੱਚ ਰਾਤ ਦੇ ਵੇਲੇ ਇੱਕ ਸਿੱਖ ਦੇ ਭੇਸ ਵਿੱਚ ਮਨੁੱਖ ਆਉਂਦਾ ਹੈ। ਉਹ ਕਹਿੰਦਾ, ਮੈਂ ਸੁਣਿਆ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ। ਕਹਿਣ ਲੱਗਿਆ ਜੀ। ਕਹਿੰਦਾ ਮੈਂ ਰਾਤ ਕੱਟਣੀ ਹੈ। ਸਿੱਖ ਨੇ ਕਿਹਾ ਜੀ ਕੱਟ ਸਕਦੇ ਹੋ। ਰਾਤ ਨੂੰ ਪ੍ਰਸ਼ਾਦਾ ਪਾਣੀ ਛਕਾਇਆ, ਸਾਰਾ ਕੁਝ ਹੋਇਆ। ਜਦੋਂ ਅੱਧੀ ਕੁ ਰਾਤ ਨੂੰ ਦੇਖਿਆ ਜਿਹੜਾ ਘਰ ਆਇਆ ਸੀ ਸਿੱਖ ਬਣ ਕੇ, ਉਹ ਸਾਰਾ ਕੁਝ ਚੋਰੀ ਕਰਕੇ ਤੁਰਨ ਲੱਗਦਾ ਏ। ਤੇ ਅਗਲੇ ਬੰਨੇ ਕੀ ਦੇਖਦਾ ਏ ਕਿ ਜਿਹੜਾ ਦਰਵਾਜ਼ਾ ਉਹਨੂੰ ਤੇ ਜਿੰਦਾ ਲੱਗਾ ਹੋਇਆ ਹੈ। ਹੁਣ ਜਦੋਂ ਜਿੰਦਾ ਲੱਗਾ ਉਹ ਕਰੇ ਕੀ, ਇੰਨਾ ਚਿਰ ਨੂੰ ਖੜਾਕ ਹੋਇਆ, ਸਿੱਖ ਉੱਠ ਪਿਆ।
Sikh ਨੇ ਦੇਖਿਆ ਇਹ ਤੇ ਚੋਰ ਸੀ, ਆਇਆ Sikh ਦੇ ਭੇਸ ਵਿੱਚ। ਕਹਿਣ ਲੱਗੇ ਕੋਈ ਗੱਲ ਨਹੀਂ, ਜੇਕਰ ਮੈਂ ਰੌਲਾ ਪਾਵਾਂਗਾ ਆਪਣੀ ਬਦਨਾਮੀ ਹੋਏਗੀ। ਉਹਨੇ ਉਹ ਸਾਰੇ ਗਹਿਣੇ ਵੀ ਜਾਣ ਦਿੱਤੇ, ਨਾਲੇ ਚਾਬੀ ਵੀ ਦੇ ਦਿੱਤੀ। ਕਹਿਣ ਲੱਗਿਆ ਜਾ, ਜਾ ਸਕਦਾ ਹੈ ਤੂੰ। ਤੇ ਉਹ ਸਾਰਾ ਕੁਝ ਲੈ ਕੇ ਚਲਿਆ ਗਿਆ। ਤੇ ਸੱਚ ਇਹ ਸੀ, ਜਦੋਂ ਉੱਠੇ ਸਾਰੇ ਪਰਿਵਾਰ ਦੇ ਬਾਕੀ ਜੀ, ਕਹਿਣ ਲੱਗੇ ਕਿੱਥੇ ਚਲਿਆ ਗਿਆ? ਕਹਿਣ ਲੱਗਿਆ ਉਹਨੂੰ ਛੇਤੀ ਸੀ, ਇਸ ਕਰਕੇ ਸਵਖਤੇ ਉੱਠ ਕੇ ਚਲਿਆ ਗਿਆ। ਭਾਵ ਕਹਿਣ ਲੱਗਿਆ ਕਿ ਉਹ Sikh ਦੇ ਭੇਸ ਵਿੱਚ ਆਇਆ ਤੇ ਇਸ ਕਰਕੇ ਰੌਲਾ ਵੀ ਨਹੀਂ ਪਾਇਆ ਜਾ ਸਕਦਾ ਕਿ ਕੋਈ Sikh ਬਣ ਕੇ ਲੁੱਟ ਕੇ ਲੈ ਗਿਆ। ਉਹ Sikh ਨੇ ਇਸ ਕੀਤੀ ਦੇ ਉੱਪਰ ਵੀ ਪਰਦਾ ਪਾ ਦਿੱਤਾ। ਗੁਰੂ ਅਮਰਦਾਸ ਮਹਾਰਾਜ ਦਰਬਾਰ ਦੇ ਵਿੱਚ ਸ਼ੋਭਾਏਮਾਨ ਸਨ। ਆਣ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸੁਪੁੱਤਰਾਂ ਦੇ ਵਿੱਚੋਂ ਦਾਤੂ ਜੀ ਨੇ ਆਣ ਕੇ ਲੱਤ ਮਾਰੀ। ਗੁਰੂ ਅਮਰਦਾਸ ਮਹਾਰਾਜ ਡਿੱਗਦੇ ਡਿੱਗਦੇ ਪੀੜ੍ਹੀ ਤੋਂ ਸੰਭਲ ਜਾਂਦੇ ਐ, ਨਾਲੇ ਲੱਤ ਫੜ ਕੇ ਘੁੱਟਣ ਲੱਗ ਜਾਂਦੇ। ਕਹਿਣ ਲੱਗੇ ਮੇਰੀਆਂ ਹੱਡੀਆਂ ਸਖਤ ਹੋ ਗਈਆਂ, ਤੁਹਾਡਾ ਸਰੀਰ ਅਜੇ ਕੋਮਲ ਹੈ, ਤੁਹਾਨੂੰ ਕਿਧਰੇ ਸੱਟ ਤਾਂ ਨਹੀਂ ਲੱਗੀ? ਇਹ ਗੱਲ ਕਹਿਣ ਦੀ ਦੇਰ ਸੀ ਕਿ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਕਹਿੰਦੇ ਕੀ ਹੁਕਮ ਹੈ? ਤੇ ਦਾਤੂ ਜੀ ਕਹਿਣ ਲੱਗੇ ਤੁਸੀਂ ਇਸ ਗੋਇੰਦਵਾਲ ਸਾਹਿਬ ਨੂੰ ਛੱਡ ਕੇ ਚਲੇ ਜਾਓ। ਤੇ ਗੁਰੂ ਅਮਰਦਾਸ ਮਹਾਰਾਜ ਘੋੜੀ ਤੇ ਸਵਾਰ ਹੋਏ, ਗੋਇੰਦਵਾਲ ਸਾਹਿਬ ਛੱਡ ਕੇ ਚਲੇ ਗਏ। ਤੇ ਉਸ ਵੇਲੇ ਦੇ ਨਾਲ ਜਦੋਂ ਦਾਤੂ ਜੀ ਨੂੰ ਕਿਸੇ ਨੇ ਗੁਰੂ ਨਾ ਮੰਨਿਆ, ਉਹਨਾਂ ਨੇ ਸਾਰਾ ਗੁਰੂ ਘਰ ਦਾ ਸਾਜੋ ਸਮਾਨ ਇਕੱਠਾ ਕੀਤਾ, ਤੁਰੇ ਤੇ ਰਸਤੇ ਦੇ ਵਿੱਚ ਹੀ ਡਾਕੂ ਪੈ ਗਏ, ਚੋਰ ਲੁਟੇਰੇ ਪੈ ਗਏ। ਜਿਹੜੀ ਲੱਤ ਗੁਰੂ ਅਮਰਦਾਸ ਮਹਾਰਾਜ ਦੇ ਮਾਰੀ ਸੀ, ਉਸੇ ਲੱਤ ਦੇ ਉੱਪਰ ਇੰਨੀ ਜ਼ੋਰ ਦੀ ਡੰਡੇ ਦਾ ਵਾਰ ਹੋਇਆ ਕਿ ਉਹਦੀ ਦਰਦ ਬਾਅਦ ਵਿੱਚ ਕਦੇ ਠੀਕ ਨਹੀਂ ਹੋ ਸਕੀ। ਪਰ ਗੁਰੂ ਅਮਰਦਾਸ ਮਹਾਰਾਜ ਦਾ ਸੁਭਾਅ ਦੇਖ ਕੇ ਅਣਡਿੱਠ ਕਰਨ ਵਾਲਾ, ਉਹਨਾਂ ਨੇ ਮਨ ਵਿੱਚ ਫਿਰ ਵੀ ਰੰਚਕ ਮਾਤਰ ਕੋਈ ਗੁੱਸਾ ਨਹੀਂ ਰੱਖਣਾ ਕੀਤਾ। ਇਸੇ ਤਰ੍ਹਾਂ ਦੇ ਨਾਲ ਬਾਕੀ ਗੁਰੂ ਸਾਹਿਬਾਨ ਨੇ ਵੀ ਇਸੇ ਤਰ੍ਹਾਂ ਕੀਤਾ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਇੱਕ ਸੁਪੁੱਤਰ ਦਾ ਜਨਮ ਹੋਇਆ, ਨਾਮ ਗੁਰੂ ਹਰਗੋਬਿੰਦ ਸਾਹਿਬ। ਵੱਡੇ ਭਰਾਤਾ ਬਾਬਾ ਪ੍ਰਿਥੀ ਚੰਦ ਨੇ ਮਾਰਨ ਵਾਸਤੇ ਤਿੰਨ ਹਮਲੇ ਕੀਤੇ। ਪਹਿਲਾਂ ਇੱਕ ਦਾਈ ਨੂੰ ਭੇਜਿਆ ਗਿਆ ਛਾਤੀ ਦੇ ਨਾਲ ਜ਼ਹਿਰ ਲਵਾ ਕੇ, ਦੂਸਰੀ ਵਾਰ ਇੱਕ ਸਪੇਰੇ ਨੂੰ ਭੇਜਿਆ ਗਿਆ ਕਿ ਤੂੰ ਜਾ ਕੇ ਸੱਪ ਛੱਡ ਦੇਵੀਂ, ਤੀਸਰੀ ਵਾਰ ਇੱਕ ਖੜਾਵੇ ਨੂੰ ਖਰੀਦ ਕੇ ਦਹੀਂ ਦੇ ਵਿੱਚ ਜ਼ਹਿਰ ਪਾ ਕੇ ਖਵਾਉਣ ਦਾ ਯਤਨ ਕੀਤਾ। ਇਹਨਾਂ ਸਾਰਾ ਕਾਰਨਾਮਾ ਕਰਨ ਤੋਂ ਬਾਅਦ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਅੰਦਰ ਰੰਚਕ ਮਾਤਰ ਵੀ ਕੋਈ ਗੁੱਸਾ ਨਹੀਂ, ਕੋਈ ਕ੍ਰੋਧ ਨਹੀਂ ਆਇਆ। ਜਦੋਂ ਵਾਪਸ ਸਤਿਗੁਰੂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਏ ਤੇ ਸਾਰਿਆਂ ਤੋਂ ਪਹਿਲਾਂ ਆਪਣੇ ਬੱਚੇ ਭਾਵ ਗੁਰੂ ਹਰਗੋਬਿੰਦ ਸਾਹਿਬ ਨੂੰ ਲੈ ਕੇ ਵੱਡੇ ਭਰਾਤਾ ਬਾਬੇ ਪ੍ਰਿਥੀ ਚੰਦ ਦੇ ਕੋਲ ਜਾਂਦੇ ਐ ਤੇ ਜਾ ਕੇ ਕਹਿੰਦੇ ਆ Akal ਪੁਰਖ ਵਾਹਿਗੁਰੂ ਨੇ ਪੁੱਤਰ ਦੀ ਬਖਸ਼ਿਸ਼ ਕੀਤੀ ਹੈ। ਉਤੋਂ ਉਤੋਂ ਤੇ ਬਾਬੇ ਪ੍ਰਿਥੀ ਚੰਦ ਨੇ ਸਿਰ ਤੇ ਹੱਥ ਰੱਖਿਆ, ਬੜਾ ਆਸ਼ੀਰਵਾਦ ਦਿੱਤਾ, ਅਸੀਸਾਂ ਦਿੱਤੀਆਂ, ਪਰ ਅੰਦਰੋਂ ਉਹ ਸੜਦਾ ਪਿਆ ਸੀ। ਇਹ ਗੁਰੂ ਦਾ ਸੁਭਾਅ ਹੀ ਹੈ ਕਿ ਦੇਖ ਕੇ ਅਣਡਿੱਠ ਕਰ ਜਾਣਾ, ਭਾਵ ਪਰਦਾ ਪਾਉਣਾ, ਕਿਸੇ ਦੇ ਔਗਣਾਂ ਨੂੰ ਢੱਕ ਲੈਣਾ।
ਬਾਕੀ ਗੁਰੂ ਸਾਹਿਬਾਨ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਔਰ ਸਿੱਖਾਂ ਨੇ ਵੀ ਇਸੇ ਤਰ੍ਹਾਂ ਹੀ ਕੀਤਾ। ਦੇਖਿਆ ਜੇ ਕੋਈ ਦੁਸ਼ਮਣ ਵੀ ਆ ਰਿਹਾ ਹੈ ਤੇ ਜੇਕਰ ਗੁਰੂ ਕਾ ਲੰਗਰ ਤਿਆਰ ਹੋਇਆ ਤੇ ਦੁਸ਼ਮਣਾਂ ਨੂੰ ਵੀ ਆਵਾਜ਼ ਦੇ ਕੇ ਕਿਹਾ ਕਿ ਗੁਰੂ ਕਾ ਲੰਗਰ ਤਿਆਰ ਹੈ, ਤੇ ਫਿਰ ਜਿਹੜੇ ਸਾਰਾ ਦਿਨ ਸਿੱਖਾਂ ਦੇ ਨਾਲ ਲੜਦੇ ਸੀ ਤੇ ਸ਼ਾਮ ਦੇ ਵੇਲੇ ਗੁਰੂ ਕੇ ਲੰਗਰ ਦੇ ਵਿੱਚੋਂ ਸਿੱਖਾਂ ਦੇ ਕੋਲੋਂ ਭੋਜਨ ਛਕ ਕੇ, ਪ੍ਰਸ਼ਾਦਾ ਛਕ ਕੇ ਚਲੇ ਜਾਂਦੇ, ਸਿੱਖਾਂ ਨੇ ਕਦੇ ਵੀ ਉਹਨਾਂ ਨੂੰ ਉਠਾਇਆ ਨਹੀਂ ਕਿ ਚਲੋ ਤੁਸੀਂ ਉਠੋ, ਸਾਰਾ ਦਿਨ ਸਾਡੇ ਨਾਲ ਲੜਨ ਵਾਲੇ ਸ਼ਾਮ ਨੂੰ ਭੋਜਨ ਛਕਣ ਆ ਜਾਂਦੇ ਹੋ। ਇੱਦਾਂ ਨਹੀਂ ਹੋਇਆ। ਕਹਿਣ ਦਾ ਭਾਵ ਕਿ ਸਿੱਖ ਦਾ ਸੁਭਾਅ ਹੈ ਦੇਖ ਕੇ ਅਣਡਿੱਠ ਕਰ ਦੇਣਾ, ਤੇ ਅਣਡਿੱਠ ਕਰਨ ਦਾ ਭਾਵ ਹੈ ਕਿ ਕੀਤੀ ਦੇ ਉੱਪਰ ਪਰਦਾ ਪਾ ਦੇਣਾ, ਜੋ ਕੁਝ ਹੋਇਆ ਏ ਉਹਨੂੰ ਚਿਤਾਰਨਾ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰੀਏ ਤਾਂ ਉਹਨਾਂ ਨੇ ਤਾਂ ਬਿਲਕੁਲ ਜਿੱਥੇ ਮਨੁੱਖ ਦੂਜਿਆਂ ਦੇ ਔਗਣਾਂ ਦੇ ਉੱਪਰ ਪਰਦਾ ਪਾਉਂਦਾ ਹੈ ਗੁਰੂ ਦਾ ਸਿੱਖ, ਉੱਥੇ ਉਹਨਾਂ ਨੇ ਆਪਣੇ ਪੁੱਤਰਾਂ ਵੱਲ ਵੇਖ ਕੇ ਵੀ ਅਣਡਿੱਠ ਕੀਤਾ ਹੈ। ਆਪਣੇ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਸਤਿਗੁਰੂ ਨਿਕਲਦੇ ਹੈ, ਸਾਹਮਣੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਜਿਹੜੀ ਲਾਸ਼ ਪਈ ਹੋਈ ਹੈ, ਪਾਵਨ ਸਰੀਰ ਪਿਆ ਹੋਇਆ ਹੈ, ਤਾਂ ਉਸ ਵੇਲੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਆਪਣੇ ਜਾਨ ਤੋਂ ਪਿਆਰੇ ਸਾਹਿਬਜ਼ਾਦਿਆਂ ਵੱਲ ਵੇਖ ਕੇ ਅੱਗੇ ਨੂੰ ਤੁਰ ਪੈਂਦੇ ਤੇ ਭਾਈ ਦਇਆ ਸਿੰਘ ਇੱਕ ਗੱਲ ਕਹਿੰਦੇ ਨੇ, ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ, ਦੇਖ ਕੇ ਜੁਝਾਰ ਕਾਹਤੋਂ ਪੈਰ ਖਿਸਕਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਲੱਗਾ ਹੋਇਆ ਦਾਤਾ ਦੱਸ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਈ ਦਇਆ ਸਿੰਘ ਜੀ ਨੇ ਇੱਕ ਗੱਲ ਕਹੀ ਕਿ ਦਿਲ ਵਿੱਚ ਆਇਆ ਥੋੜਾ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰ ਉਹ ਰਸਮ ਨਿਭਾ ਦਿਆਂ, ਪੱਗ ਲਾਹ ਕੇ ਸੀਸ ਦੀ ਮੈਂ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੋਂ ਇੱਕ ਗੱਲ ਕਹਿੰਦੇ, ਬੋਲੇ ਦਸ਼ਮੇਸ਼ ਪਿਤਾ ਅੱਗੋਂ ਲਲਕਾਰ ਕੇ, ਲੈਣਾ ਕੀ ਆ ਸਿੱਖਾ ਮੇਰੇ ਪੁੱਤਾਂ ਨੂੰ ਪਿਆਰ ਕੇ, ਵੇਖਣਾ ਮੈਦਾਨ ਵਿੱਚ ਨਿਗਾਹ ਜ਼ਰਾ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਜਾਨਾਂ ਤੋਂ ਪਿਆਰੇ ਇਹ ਵੀ ਮਾਵਾਂ ਦੇ ਲਾਲ ਨੇ, ਬਿਨਾਂ ਤਨਖਾਹਾਂ ਦੇ ਰਹੇ ਜੋ ਮੇਰੇ ਨਾਲ ਨੇ, ਔਖ ਸੌਖ ਵੇਲੇ ਮੇਰੇ ਸਿੰਘ ਭਾਈਵਾਲ ਨੇ, ਵੇਖਣਾ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ, ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਮੇਰੇ ਵਾਸਤੇ ਇਹ ਸਾਰੇ ਹੀ ਪੁੱਤਰ ਨੇ, ਜਿਵੇਂ ਦਾ ਮੇਰੇ ਵਾਸਤੇ ਜੀਤ ਸਿੰਘ ਹੈ, ਜਿਵੇਂ ਦਾ ਮੇਰੇ ਵਾਸਤੇ ਜੁਝਾਰ ਸਿੰਘ ਹੈ, ਉਸੇ ਤਰ੍ਹਾਂ ਦੇ ਨਾਲ ਮੇਰੇ ਵਾਸਤੇ ਭਾਈ ਹਿੰਮਤ ਸਿੰਘ ਵੀ ਹੈ, ਭਾਈ ਮੋਹਕਮ ਸਿੰਘ ਵੀ ਹੈ। ਇੱਥੇ ਹੋਰ ਕਿੰਨੇ ਸਿੱਖ ਜਿਹੜੇ ਹੈ ਉਹ ਸ਼ਹੀਦ ਹੋਏ ਪਏ ਨੇ, ਮੇਰੇ ਵਾਸਤੇ ਸਾਰੇ ਇੱਕ ਬਰਾਬਰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪੁੱਤਰਾਂ ਵੱਲ ਵੇਖ ਕੇ ਵੀ ਅਣਡਿੱਠ ਕੀਤਾ ਹੈ। ਇਸੇ ਕਰਕੇ ਆਪਾਂ ਅਰਦਾਸ ਜਦੋਂ ਕਰਦੇ ਹਾਂ ਤੇ ਫਿਰ ਕਹਿੰਦੇ ਹਾਂ ਕਿ ਦੇਖ ਕੇ ਅਣਡਿੱਠ ਕੀਤਾ, ਚਾਹੇ ਉਹ ਔਗਣਾਂ ਦੀ ਗੱਲ ਹੋਵੇ, ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਬਾਅਦਲੇ ਸਿੱਖਾਂ ਨੇ ਜਿਹੜਾ ਆਪਣੇ ਪਰਿਵਾਰਾਂ ਵੱਲ ਦੇਖ ਕੇ ਭਾਵ ਅਣਡਿੱਠ ਕਰ ਲਿਆ ਹੋਵੇ, ਸੱਚ ਇਹ ਹੈ ਕਿ ਆਪਣੇ ਧਰਮ ਨੂੰ ਪਰਪੱਕ ਰੱਖਿਆ ਹੋਵੇ, ਅਸੂਲ ਨੂੰ ਨਹੀਂ ਡਿੱਗਣ ਦਿੱਤਾ ਹੋਵੇ, ਤੇ ਆਪਾਂ ਉਹਨਾਂ ਦੀ ਕਮਾਈ ਦਾ ਧਿਆਨ ਧਰਦੇ ਹਾਂ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ, ਪਿਆਰਿਆਂ ਭਾਵ ਪੰਜ ਪਿਆਰੇ ਸਾਹਿਬਾਨ, ਇਕੱਲੇ ਪੰਜ ਪਿਆਰੇ ਸਾਹਿਬਾਨ ਹੀ ਨਹੀਂ, ਜਿੰਨੇ ਵੀ ਗੁਰੂ ਨੂੰ ਪ੍ਰੇਮ ਕਰਨ ਵਾਲੇ ਪਿਆਰੇ ਨੇ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦੇ ਨਾਲ ਪ੍ਰੇਮ ਕੀਤਾ, ਸਚਿਆਰ ਦਾ ਭਾਵ ਜਿਹੜੇ ਸੱਚ ਦੇ ਰਸਤੇ ਦੇ ਉੱਪਰ ਚੱਲੇ, ਸੱਚ ਦੇ ਰਾਹ ਦੇ ਪੰਧੀ ਬਣ ਗਏ। ਕਿਉਂਕਿ ਆਪਾਂ ਰੋਜ਼ ਇੱਕ ਪਾਵਨ ਬਚਨ ਪੜ੍ਹਦੇ ਹਾਂ ਸ੍ਰੀ ਜਪਜੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੇ ਅੰਦਰ ਕਿ ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਮਨੁੱਖ ਸਚਿਆਰ ਕਿਵੇਂ ਬਣ ਸਕਦਾ ਹੈ? ਕਿਵੇਂ ਇਹਦੇ ਅੰਦਰੋਂ ਕੂੜ ਦੀ ਕੰਧ ਜਿਹੜੀ ਆ ਉਹ ਟੁੱਟ ਜਾਏ, ਕਿਵੇਂ ਇਹਦੇ ਅੰਦਰੋਂ ਕੂੜ ਦਾ ਹਨੇਰਾ ਜਿਹੜਾ ਏ ਉਹ ਖਤਮ ਹੋ ਜਾਏ? ਤੇ ਫਿਰ ਸਤਿਗੁਰੂ ਨੇ ਆਪੇ ਜਵਾਬ ਦਿੱਤਾ ਹੈ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜਿਹੜਾ ਹੁਕਮ ਦੇ ਅਨੁਸਾਰ ਹੀ ਹੋ ਕੇ ਚੱਲਦਾ ਏ, ਜਿਹੜਾ ਰੱਬ ਦੇ ਹੁਕਮ ਨਾਲ ਇੱਕ ਮਿਕਤਾ ਹਾਸਲ ਕਰਕੇ ਚੱਲਦਾ ਏ, ਉਹ ਸਚਿਆਰ ਹੋ ਜਾਂਦਾ ਏ। ਤੇ ਸਤਿਗੁਰੂ ਨੇ ਪਾਵਨ ਗੁਰਬਾਣੀ ਅੰਦਰ ਕਿਹਾ, ਮਹਾਰਾਜ ਕਹਿੰਦੇ ਨੇ, ਸਚਿਆਰ ਸਚਿਆਰ ਸਿੱਖ ਬੈਠਣ ਸਤਿਗੁਰ ਪਾਸ। ਜਿਹੜੇ ਸਚਿਆਰ ਸਿੱਖ ਹੁੰਦੇ ਆ ਗੁਰੂ ਦੇ ਕੋਲ ਬੈਠਦੇ ਆ। ਤੇ ਜਿਨ੍ਹਾਂ ਦੇ ਅੰਦਰ ਝੂਠ ਹੁੰਦਾ ਹੈ ਨਾ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵੇ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ, ਉਹ ਕਦੇ ਗੁਰੂ ਦੇ ਕੋਲ ਨਹੀਂ ਬੈਠਦੇ। ਗੁਰੂ ਦੇ ਕੋਲ ਸਚਿਆਰ ਹੀ ਬੈਠਦੇ ਜਿਨ੍ਹਾਂ ਦੇ ਅੰਦਰ ਸੱਚ ਆ ਗਿਆ ਔਰ ਜਿਨ੍ਹਾਂ ਦੇ ਜਿਨ੍ਹਾਂ ਨੂੰ ਸੱਚ ਸੁਣਨ ਦੀ ਸ਼ਮਤਾ ਆ ਗਈ, ਹਿੰਮਤ ਆ ਗਈ ਕਿ ਸੱਚ ਸੁਣਿਆ ਜਾ ਸਕਦਾ ਏ, ਉਹ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਆਪਾਂ ਸਾਰੇ ਬੋਲਦੇ ਹਾਂ ਵਾਹਿਗੁਰੂ। ਇਹ ਹੈ ਅਰਦਾਸ ਦੇ ਅੰਦਰ ਉਹ ਮਰਜ਼ੀ ਵੜੇ ਜਿਹੜੇ ਪੰਜ ਪਿਆਰੇ ਨੇ, ਚਾਰ ਸਾਹਿਬਜ਼ਾਦੇ ਹੈ, ਚਾਲੀ ਮੁਕਤਿਆਂ ਦੀ ਗੱਲ ਹੈ, ਹੱਠੀਆਂ ਜਪੀਆਂ ਤਪੀਆਂ ਦੀ ਗੱਲ ਹੈ, ਵੰਡ ਕੇ ਛਕਣ ਵਾਲਿਆਂ ਦੀ, ਨਾਮ ਜਪਣ ਵਾਲਿਆਂ ਦੀ, ਲੰਗਰ ਚਲਾਉਣ ਵਾਲਿਆਂ ਦੀ, ਤੇਗ ਵਾਹੁਣ ਵਾਲਿਆਂ ਦੀ। ਤੇ ਅੱਜ ਦਾ ਜੋ ਪਾਵਨ ਬਚਨ ਸੀ ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।